ਬਾਪੂ, ਇਦਾਂ ਦੀ ਗੱਲ ਨਹੀਂ ਵੀ ਕੋਈ ਨਹੀਂ ਕਰਦਾ। ਕਰਦੇ ਤੇ ਚਾਚੇ ਤਾਏ ਵੀ ਬਹੁਤ ਆ, ਪਰ ਤੇਰੇ ਵਾਲਾ ਲਾਡ ਪਿਆਰ ਜਿਹਾ ਨਹੀਂ ਆਉਂਦਾ।
ਮੈਂ ਤੈਨੂੰ ਬਾਪੂ ਬਾਹਲਾ ਮਿਸ ਕਰਦਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੋਸਤੋ, ਤੁਸੀਂ ਇਸ ਤਿੱਕੜੀ ਨੂੰ ਤਾਂ ਸਾਰੇ ਜਾਣਦੇ ਹੋਵੋਗੇ ਅਤੇ ਸੋਸ਼ਲ ਮੀਡੀਆ ਤੇ ਅਕਸਰ ਹੀ ਕਾਮੇਡੀ ਵੀਡੀਓਜ਼ ਬਣਾਉਂਦੇ ਰਹਿੰਦੇ ਨੇ ਅਤੇ ਤੁਹਾਨੂੰ ਇਹ ਵੀ ਪਤਾ ਹੋਵੇਗਾ ਕਿ ਇਸ ਵੀਰ ਦੇ ਪਿਤਾ ਦੀ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਮੌਤ ਹੋ ਗਈ ਸੀ ਅਤੇ ਵੀਰ ਇੱਕ ਵਾਰੀ ਤਾਂ ਪੂਰੇ ਟੁੱਟ ਚੁੱਕੇ ਸਨ, ਪਰ ਵੀਰ ਉਸੇ ਹੌਸਲੇ ਨੂੰ ਬਰਕਰਾਰ ਰੱਖਦੇ ਹੋਏ ਕਿਹਾ ਕਿ ਵੀਰ, ਮਰਿਆ ਨਾਲ ਮਰਿਆ ਨਹੀਂ ਜਾਂਦਾ, ਅਸੀਂ ਪਿੱਛੋਂ ਪਰਿਵਾਰ ਦਾ ਵੀ ਗੁਜ਼ਾਰਾ ਕਰਨਾ ਹੈ ਅਤੇ ਉਸ ਨੇ ਦੁਬਾਰਾ ਸੋਸ਼ਲ ਮੀਡੀਆ ਤੇ ਆਪਣੀ ਮੋਮ ਦੇ ਨਾਲ ਵੀਡੀਓਜ਼ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਬੇਸ਼ੱਕ ਲੋਕਾਂ ਨੇ ਵੀ ਕਿਹਾ ਕਿ ਵੀਰ, ਹਾਲੇ ਤੇਰੇ ਬਾਪੂ ਨੂੰ ਮਰੇ ਨੂੰ ਤਾਂ ਥੋੜੇ ਹੀ ਦਿਨ ਹੋਏ ਨੇ, ਤੂੰ ਵੀਡੀਓਜ਼ ਕਿਉਂ ਇੰਨੀ ਛੇਤੀ ਪਾਉਣ ਲੱਗ ਗਿਆ? ਪਰ ਡਾਕੂ ਵੀਰ ਦਾ ਇੱਕੋ ਹੀ ਜਵਾਬ ਸੀ, ਜੋ ਮੇਰੇ ਪਿੱਛੇ ਪਰਿਵਾਰ ਹੈ, ਮੈਂ ਉਹਨਾਂ ਦਾ ਵੀ ਗੁਜ਼ਾਰਾ ਕਰਨਾ ਹੈ। ਡਾਕੂ ਵੀਰ ਅਕਸਰ ਹੀ ਸੋਸ਼ਲ ਮੀਡੀਆ ਤੇ ਹੁਣ ਆਪਣੇ ਪਿਤਾ ਦੇ ਟੌਪਿਕ ਤੇ ਵੀਡੀਓਜ਼ ਬਣਾਉਂਦੇ ਰਹਿੰਦੇ ਨੇ। ਕਿਹਾ ਕਿ ਲੱਖ ਭਾਵੇਂ ਚਾਚੇ ਤਾਏ ਹੋਣ, ਪਰ ਬਾਪੂ ਤੇਰੇ ਬਿਨਾਂ ਗੱਲ ਨਹੀਂ ਬਣਦੀ। ਬਾਕੀ ਤੁਸੀਂ ਵੀ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।
ਜਦ ਤੁਹਾਡਾ ਵਿਆਹ ਹੋਇਆ ਉਦੋਂ ਮੈਂ ਕਿੱਥੇ ਸੀ?
ਤੂੰ ਉਦੋਂ ਬਾਬੇ ਕੋਲ ਸੀ।
ਯਾਰ, ਮੈਂ ਬਾਬੇ ਕੋਲ ਗੂੰ ਖਾਂਦਾ ਸੀ, ਘਰੇ ਵਿਆਹ ਤੇਰੇ ਮੈਂ ਬਾਹਰ ਭੌਂਕਦਾ ਫਿਰਦਾ।